ਕੀ ਕਰੀਏ ਅ ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਉਦਤਤੀ ਕਰੋਪੀ ਜਿਹੜੀ ਆਈ ਹੈ ਅ ਉਸ ਸਬੰਧ ਦੇ ਵਿੱਚ ਅੱਜ ਅ ਰਾਸ਼ਨ ਸੁੱਕੀ ਰਸਤ ਪਾਣੀ ਪੱਠੇ ਗੱਠਾ ਜਿੰਨੂੰ ਕਹਦੀਏ ਸੋ ਜਿਹੜੀ ਜਿਹੜੀ ਵੀ ਲੋਡ ਵੰਦ ਸਮਗਰੀ ਹੈ ਉਹ ਸਾਰੀ ਆਪਾਂ ਜਿਹੜੀ ਆ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਹੇ ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਡੀਸੀ ਸਾਹਿਬ ਤੇ ਆਪਣੇ ਐਮਐਲਏ ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ ਠੀਕ ਹੈ ਜਿੱਥੇ ਰਸਤ ਨਹੀਂ ਪਹੁੰਚੀ ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ ਐਮਐਲਏ ਆ ਮੈਨੂੰ ਹਰ ਇੱਕ ਮੁਹੱਲੇ ਦਾ ਸ਼ਹਿਰ ਦਾ ਪਿੰਡ ਦਾ ਪਤਾ ਠੀਕ ਹੈ ਡੀਸੀ ਸਾਹਿਬ ਨੂੰ ਬਤੌਰ ਪਤਾ ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਆ ਰਹਿੰਦੇ ਨੇ ਆਪਾਂ ਉਹਨਾਂ ਉਹਨਾਂ ਏਰੀਆ ਨੂੰ ਜਿਹੜਾ ਕਵਰ ਕਰਦੇ ਆ ਜੇ ਕਿਹਾ ਜਬ ਜੋ ਡੇਰਾ ਬਾਬਾ ਨਾਨਕ ਦੇ ਹਾਲਾਤ ਕੀ ਨੇ ਦੇਖੋ ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ ਪਠਾਨਕੋਟ ਦੀਨਾ ਨਗਰ तकरीबन ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ ਘਰ ਜਿਹੜੇ ਨੇ ਡੁੱਬ ਚੁੱਕੇ ਸੀ ਘਰਾਂ ਦੇ ਨੁਕਸਾਨ ਹੋ ਚੁੱਕੇ ਸੀ ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਮਾੜੇ ਨੇ ਪਰ ਹਾਂ ਪੰਜਾਬੀ ਆ ਇੱਕ ਦੂਜੇ ਦਾ ਰਲ ਮਿਲ ਕੇ ਆਪਾਂ ਸਾਰਦੇ ਆ ਸਾਨੂੰ ਇਹਨਾਂ ਪਤਾ ਸੁਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ। ਸੁਖਵੀਰ ਬਾਦਲ ਆਏ ਸੀ ਅਲਦਾਸ ਕਰਕੇ ਗਏ ਨੇ ਤੇ ਕਹਿ ਕੇ ਗਏ ਨੇ ਕਿ ਪੰਜਾਬ ਸਰਕਾਰ ਡਰਾਮੇ ਕਰਦੀ ਪਈ ਆ ਤੇ ਚੰਗ ਡਿਪਾਰਟਮੈਂਟ ਚ ਮੋੜ ਡੀ। ਮੈਂ ਮੈਂ ਇੱਕ ਗੱਲ ਕਹਾਂਗਾ ਸੁਖਵੀਰ ਬਾਦਲ ਜੀ ਨੂੰ। ਬਾਦਲ ਸਾਹਿਬ ਲੋਕ ਹੜ੍ਹਾਂ ਦੀ ਮਾਰਚ ਮਾਰ ਰਹੇ ਨੇ। ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਸਿਆਸਤਾਂ 'ਚ। ਕੁਝ ਜੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ ਅੱਜ ਅਸੀਂ ਸਰਕਾਰ 'ਚ ਹੀ ਆ। ਠੀਕ ਆ ਇੱਥੇ ਹੁਣ ਇੰਨਾ ਰਾਸ਼ਨ ਇੰਨਾ ਸਭ ਕੁਝ ਦੇ ਰਹੇ ਆ ਜਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਉਹ ਦੇ ਰਹੇ ਆ ਸਾਡੇ ਐਮ ਐਲ ਏ ਮੰਤਰੀ ਸਹਿਬਾਨ ਠੀਕ ਆ ਸੀ ਐਮ ਸਾਹਿਬ ਆਪ ਆ ਗਏ ਆ ਮੈਂ ਹੈਰਾਨ ਹੁਣਾ ਵੀ ਹੱਲੇ ਵੀ ਘਟਿਆ ਸਿਆਸਤਾਂ ਤੋਂ ਬਾਜ਼ ਨਹੀਂ ਆ ਰਿਹਾ ਲੋਕ ਆ ਮੈਂ ਦੇਖ ਰਿਹਾ ਸੀ ਕਾਂਗਰਸ ਆ ਕੇ ਕਹਿ ਰਹੀ ਹੈ ਇਹਨਾਂ ਦੇ ਵੱਡੇ ਲੀਡਰ ਲਿਆਉ ਜੀ ਕੇਜਰੀਵਾਲ ਨੂੰ ਕਿੱਥੇ ਆ ਹੁਣ ਲਿਆਉ ਜੀ ਮਨੀਸ਼ ਸ਼ਿਸ਼ੋਧਿਆ ਨੂੰ ਮੈਂ ਪੁੱਛਣਾ ਚਾਹਨਾ ਅਸੀਂ ਬੈਠੇ ਕੰਮ ਕਰ ਰਹੇ ਹਾਂ ਗਰਾਊਂਡ ਤੇ ਆ ਕੰਮ ਕਰ ਰਹੇ ਆ ਜਿੱਥੇ ਲੋਕਾਂ ਨੂੰ ਨਹੀਂ ਆਸਰਾ ਪਹੁੰਚ ਰਿਹਾ ਆਪੜ ਰਲ ਕੇ ਮਤ ਕਰੀਏ ਸਾਰੇ ਆਪਾਂ ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ਗਾਂਧੀ ਨਹੀਂ ਆਇਆ ਇੱਥੇ ਤੁਹਾਡੀ ਕਿੱਥੇ ਸੋਣੀਏ ਗਾਂਧੀ ਲਿਆਓ ਆਈ ਨਹੀਂ ਕਿੱਥੇ ਤੁਹਾਡੀ ਪ੍ਰੇਮਿਕਾ ਗਾਂਧੀ ਕਿੱਥੇ ਆ ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆ ਸਿਆਸਤਾਂ ਕਰ ਰਹੇ ਆ ਦੁੱਖ ਦੀ ਘੜੀ ਹੈ ਇੱਥੇ ਮਲਮ ਲਾਉਣ ਦਾ ਸਮਾਂ ਪਰ ਇੱਥੇ ਮੈਂ ਹਰਾਨ ਹੋ ਰਿਹਾ ਅ ਅਲੱਗ ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ ਅਲੱਗ ਇਹ ਕੀ ਇੱਕ ਪੰਜਾਬ ਅੱਜ ਪੰਜਾਬ ਤੇ ਔਖਾ ਸਮਾਂ ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਿਹਾ ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ ਪਰ ਅੱਜ ਵੀ ਮਾੜੀ ਕਢੀ ਜਿਹੀ ਕੁੱਤੇ ਵਾਂਗੂ ਲੜੀ ਜਾਂਦੇ ਆਪਸ ਵਿੱਚ ਹੈਰਾਨਗੀ ਦੀ ਗੱਲ ਹੈ ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ ਆ ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ ਠੀਕ ਹੈ ਜਿਹੜੇ ਦੁਖੀ ਪਰਿਵਾਰ ਜਿੰਨਾ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ ਮੈਂ ਦੇਖ ਰਿਹਾ ਵਾਂ ਕਿ ਇਹ ਘਟੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ ਲੋਕ ਆਪ ਉਹਨੂੰ ਸਹਾਰਦੇ ਆਪ ਜਾਣਦੇ ਨੇ ਕਿਉਂਕਿ ਪੰਜਾਬ ਆ ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਗਾੜੀ ਪੰਜਾਬ ਅਸੀਂ ਕਿਹਨਾਂ ਦੇ ਹੱਥ ਚ ਦੇਣਾ ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਨਸ਼ੀਲਤਾ ਨਾਲ ਇਮਾਨਦਾਰੀ ਨਾਲ ਚੱਲਦਾ ਲੋਕ ਹਮੇਸ਼ਾ ਉਹਦੇ ਨਾਲ ਖੜੇ ਆ। ਜਿਹੜੀ ਸਰਕਾਰ ਜਿਹੜਾ ਉਹ ਕਿਉਂ ਨਹੀਂ ਸਾਥ ਦਿੰਦੀ ਪੰਜਾਬ ਦਾ ਤੁਸੀਂ ਇਹ ਆ ਪੀਰੀ ਦੇ ਦੇਖੋ ਮੈਂ ਤੇ ਇਹਦੇ ਵਿੱਚ ਵੀ ਉਹ ਕੇਂਦਰ ਨੂੰ ਬੇਨਤੀ ਕਰੂੰਗਾ ਆਪਾਂ ਨਾ ਦੇ ਭੰਡਣਾ ਚਾਹੁੰਨੇ ਆ ਨਾ ਕੋਈ ਗੱਲ ਕਰਨਾ ਚਾਹੁੰਨੇ ਆ ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ ਦੀ ਔਖੀ ਘੜੀ ਆ ਠੀਕ ਆ ਅੱਜ ਸਾਥ ਦਿਓ ਕੱਲਾ ਕੇਂਦਰ ਦੀ ਨਹੀਂ ਮੈਂ ਇੱਕ ਗੱਲ ਕਹੂੰਗਾ ਬਾਹਰ ਦੀਆਂ ਸਟੇਟਾਂ ਦੀ ਵੀ ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਔਰ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ ਇਹ ਪੰਜਾਬੀ ਨੇ ਜਿਹੜਾ ਅੱਜ ਇਹਨਾਂ ਦੇ ਔਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਹ ਫੜਦਾ ਨਾ ਉਹਨੂੰ ਭੁੱਲਦੇ ਨਹੀਂ ਸੋ ਕਹਿਣ ਦਾ ਪਾਵੇ ਪੰਜਾਬ ਪੰਜਾਬੀਆਂ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ ਜਿੱਥੇ ਵੀ ਕੋਈ ਕਰੋਪੀ ਆਈ ਆ ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ ਭਾਵੇਂ ਜਿਹੋ ਜਿਆ ਮਰਜੀ ਏਰੀਆ ਹੋਵੇ ਅਰ ਅੱਜ ਪੰਜਾਬ ਤੇ ਜੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ ਸਮਾਂ ਮਾਰਾ ਸਮਾਂ ਨਿਕਲ ਜਾਊਗਾ ਹੋਰ ਮੈਂ ਕਹਿੰਦਾ ਮੈਂ ਵੀ 10-15 ਦਿਨ ਲੱਗ ਜਾਣਗੇ ਮਹੀਨਾ ਲੱਗ ਜਾਊਗਾ ਕੋਈ ਨਹੀਂ ਫਿਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ ਹੈ ਇਹ ਗੁਰੂਆਂ ਪੀਰਾਂ ਪੀਰ ਪਗੰਬਰਾਂ ਦੀ ਧਰਤੀ ਆ ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹਿਣਗੇ ਇਹ ਇੱਕ ਸਾਲ